ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਵਿਕਾਸ ਦੇ ਕੀਤੇ ਜਾ ਰਹੇ ਕੰਮਾਂ ਦੇ ਮੱਦੇਨਜ਼ਰ ਹਲਕਾ ਭੋਆ ਦੇ ਵਿੱਚ ਵੀ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਅੱਜ ਹਲਕਾ ਭੋਆ ਦੇ ਵਿੱਚ ਕਾਨਵਾ ਤੋਂ ਫਰੀਦਾਨਗਰ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ। ਉਹਨਾਂ ਦੱਸਿਆ ਹੈ ਕਿ ਇਹ ਸੜਕ ਤਕਰੀਬਨ 15 ਸਾਲਾਂ ਬਾਅਦ ਬਣਨ ਜਾ ਰਹੀ ਹੈ ਤੇ ਇਹ ਸੜਕ ਹੁਣ 16 ਫੁੱਟ ਚੌੜੀ ਬਣੇਗੀ, ਜੋ ਸਿਰਫ 10 ਫੁੱਟ ਚੌੜੀ ਸੀ। ਤੇ ਉਹਨਾਂ ਦੱਸਿਆ ਹੈ ਕਿ ਇਹ ਸੜਕ ਵਾਇਆ ਕੁੰਡੇ, ਫਿਰੋਜ਼ਪੁਰ, ਸੈਦੋਵਾਲ, ਚਸ਼ਮਾ, ਜਕਰੌਰ ਰਾਹੀਂ ਜਾਂਦੀ ਹੋਈ ਤਕਰੀਬਨ 10 ਕਿਲੋਮੀਟਰ ਲੰਬੀ ਹੋਵੇਗੀ।
ਸੋ ਹੁਣ ਕਾਨਵਾ ਤੋਂ ਲੈ ਕੇ ਕੁੰਡੇ ਫਿਰੋਜ਼ਪੁਰ, ਸੈਦੋਵਾਲ, ਚਸ਼ਮਾ ਜਕਰੌਰ ਤੇ ਫਰੀਦਾ ਨਗਰ ਪੁਲ ਤੱਕ 10.5 ਕਿਲੋਮੀਟਰ ਸੜਕ ਦਾ ਅੱਜ ਨੀਂਹ ਪੱਥਰ ਰੱਖਿਆ। ਸੋ ਲਗਭਗ 7, 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਰੋਡ ਬਣਨਾ। ਸੋ ਪਹਿਲੀ ਵਾਰ ਹੋ ਰਿਹਾ ਵੀ ਇਸ ਸੜਕ ਨੂੰ 16 ਫੁੱਟ ਚੌੜਾ ਕੀਤਾ ਜਾ ਰਿਹਾ, ਜਿਹੜੀ 10 ਫੁੱਟ ਹੁੰਦੀ ਸੀਗੀ ਔਰ ਪੁਰਾਣੀ ਸਟ੍ਰੈਟਜੀ ਦੇ ਮੁਤਾਬਕ ਬਣੀ ਆ। ਸਾਡੇ ਅਸਲ 'ਚ ਹਲਕੇ ਦੇ ਅੰਦਰ ਸੜਕਾਂ ਉਸ ਵੇਲੇ ਦੀਆਂ ਬਣੀਆਂ ਜਦੋਂ ਗੱਡੇ ਚੱਲਦੇ ਸੀ, ਜਦੋਂ ਟਾਂਗੇ ਚੱਲਦੇ ਸੀ, ਜਦੋਂ ਟਰਾਲਿਆਂ ਦਾ ਯੁੱਗ ਨਹੀਂ ਸੀਗਾ। ਸੋ ਹੁਣ ਉਸ ਸਮੇਂ ਦੀਆਂ ਸੜਕਾਂ ਜਿਹੜੀਆਂ ਪੰਜਾਬ ਦੇ ਅੰਦਰ 16 ਫੁੱਟ ਹੋ ਗਈਆਂ, 18 ਫੁੱਟ ਹੋ ਗਈਆਂ, ਪਰ ਸਾਡੇ ਹਲਕੇ ਦੇ ਅੰਦਰ ਅੱਜ ਵੀ ਸੜਕਾਂ ਦੀ ਜਿਹੜੀ ਉਹ ਮੰਦੀ ਹਾਲਤ ਹੈ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਬੜੀ ਦਲੇਰੀ ਦੇ ਨਾਲ ਜਿਹੜੀ ਹੈ ਉਹ ਸਾਡੀ ਮਦਦ ਕੀਤੀ ਹੈ। ਸੋ 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਆ ਰੋਡ 10.5 ਕਿਲੋਮੀਟਰ ਦੀ ਬਣਨੀ ਹੈ ਔਰ ਇਹ ਰੋਡ ਜਿਹੜੀ ਲੇਟੈਸਟ ਟੈਕਨੋਲੋਜੀ ਹੈ, ਜਿਹੜੀ ਇਸ ਵੇਲੇ ਵਰਤੀ ਜਾਂਦੀ ਹੈ, ਮਤਲਬ ਮਟੀਰੀਅਲ ਦੇ ਅੰਦਰ, ਉਹਦੇ ਮੁਤਾਬਕ ਇਹ ਰੋਡ ਬਣੇਗਾ ਔਰ 16 ਫੁੱਟ ਚੌੜਾ ਹੋਏਗਾ। ਸੋ ਮੈਨੂੰ ਖੁਸ਼ੀ ਹੈ ਅੱਜ ਕਿ ਮੈਂ ਆਪਣੇ ਲੋਕਾਂ ਨਾਲ ਜਿਹੜਾ ਵਾਅਦਾ ਕੀਤਾ ਸੀਗਾ, ਅੱਜ ਉਹ ਪੂਰਾ ਕਰ ਰਿਹਾ। ਸੋ ਲੰਬੇ ਸਮੇਂ ਤੋਂ ਇਹ ਸੜਕਾਂ ਜਿਹੜੀਆਂ ਰਿਪੇਅਰ ਦੀ ਮੰਗ ਕਰਦੀਆਂ ਸਨ। ਸੋ ਸਹਿਜੇ ਸਹਿਜੇ ਬਾਕੀ ਰਹਿੰਦੀਆਂ ਸੜਕਾਂ ਵਾਲੇ ਪਾਸੇ ਵੀ ਜਿਹੜਾ ਆ ਉਹ ਹੁਣ ਕੰਮ ਸ਼ੁਰੂ ਕਰ ਦਿੱਤਾ। ਸੋ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੈਂ ਇਹੀ ਆਸ ਕਰਦਾ ਵੀ ਹਰ ਘੜੀ ਹਰ ਪਲ ਆਪਣੇ ਇਲਾਕੇ ਦੇ ਲੋਕਾਂ ਲਈ ਕੋਈ ਵਧੀਆ ਗਿਫਟ ਲੈ ਕੇ ਜਾਵਾਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਜਿਹੜਾ ਰੋਡ ਦਾ ਉਦਘਾਟਨ ਕੀਤਾ।
Bureau report, Jagbani TV.